ਪਾਪ ਪਲੀਤੀ ਝੂਠੇ ਸੁੱਚੇ, ਅਦਿੱਤ ਨੇ ਤੇਰੇ ਰੂਪ ਸਮੁੱਚੇ।
ਤਰੀਏ ਕਾਲ ਦੇ ਬੇੜੇ ਚੜ੍ਹ ਕੇ, ਕਰਕੇ ਮੇਰ ਮੇਰਾ ਦਿਆ ਸਾਈਆਂ, ਆਪਣਾ ਜਸ ਕਰਵਾ ਲੈਣਾ।
ਦੀ ਬਾਰਿਸ਼ ਢੱਠੇ ਦਿਲ ਦੀ ਮੱਝ। ਉਦਾਸ ਚਿਹਰਾ ਹੋ ਗਿਆ ਰਾਏ ਬੁਲਾਰ ਦਾ, ਕਿਉਂਕਿ ਮੁਰੀਦ ਸੀ ਗੁਰੂ ਨਾਨਕ ਦਾ। ਤੇ ਕਿਹਾ ਰਾਏ ਬੁਲਾਰ ਨੇ, ਸੰਤ ਪਿਆਰੇ ਨੂੰ ਮਾਰਿਆ ਏ ਮੇਰੀ।
ਬਾਬਾ ਜੀ ਜਿਹੜੇ ਸਾਰੇ ਜਥਿਆਂ ਨੂੰ ਟਾਈਮ ਦੇ ਕੇ ਨਿਵਾਜ ਰਹੇ ਨੇ, ਉਹਨਾਂ ਵੱਲੋਂ ਬੇਅੰਤ ਮਾਣ ਆਇਆ, ਮਹਾਰਾਜ ਕਿਰਪਾ ਕਰਨ। ਬੇਅੰਤ ਮਾਣ ਆਇਆ, ਮਹਾਰਾਜ ਜੀ ਕਿਰਪਾ ਕਰਨ। ਜੀ ਬਾਬਾ ਰਾਜਾ ਰਾਮ ਜੀ, ਉਹਨਾਂ ਵੱਲੋਂ। ਜੇ ਕੋਈ ਬਾਤ ਪਾਉਂਦਾ ਹੋਵੇ ਨਾ ਬੱਚਾ, ਉਹ ਬਾਤ ਭਾਵੇਂ ਬਹੁਤੀ ਚੰਗੀ ਨਹੀਂ ਹੁੰਦੀ, ਪਰ ਉਹ ਅੱਗੋਂ ਹੁੰਗਾਰਾ ਅਸ਼ੀਰਵਾਦ ਵਜੋਂ ਮਾਇਆ ਲਾਈ ਹੈ। ਮਹਾਰਾਜ ਜੀ ਕਿਰਪਾ ਕਰਨ, ਚੜ੍ਹਦੀ ਕਲਾ ਕਰਨ। ਉਹ ਕਹਿਣ ਦੇ ਕਥਨ ਤੋਂ ਬਾਹਰ ਨੇ। ਤਾਰੀ ਗਿਣੇ ਜਾਤ ਹੈ ਨਾ ਤਾਰੀ ਬਾਰੇ ਨੇ, ਉਹਨਾਂ ਦੀ ਗਿਣਤੀ ਭਾਵੇਂ ਕੋਈ ਆਪਣੀ ਤੀਖਣ ਬੁੱਧੀ ਨਾਲ ਕਰ ਸਕਦਾ ਹੋਵੇ। ਮੰਗੀ ਕਰ ਲਈ ਆਪਣੀ ਨਜ਼ਰ ਮਨਜ਼ੂਰ ਨਾਨਕ, ਤੇਰੀ ਮਿਹਰ ਦੇ ਖਾਸ ਦਸਤੂਰ ਨਾਨਕ। ਟਿਕੇ ਦਿਲ ਨਾ ਰੇਤ ਦੀ ਕੰਧ ਵਾਂਗੂੰ ਬਖਸ਼ੀਂ ਆਪਣਾ। ਮੈਨੂੰ ਨਜ਼ਰ ਆਵੇ ਤੇਰੀ ਸੰਗਤ ਚੋਂ ਤੇਰਾ ਹੀ। ਸੱਚਾ ਸੌਦਾ ਕੀਤਾ ਗੁਰੂ ਨਾਨਕ ਨੇ, ਜਿਸ ਲੰਗਰ ਦੀ ਬਾਬਤ।
ਤੇਰਾ ਨਾਨਕ ਗੁਰੂ ਨੇ ਆਪਣਾ ਜਸ ਕਰਵਾ ਲੈਣਾ, ਕਰਕੇ ਮੇਰ ਮੇਰਾ ਸਾਈਆਂ।
ਬਾਬੇ ਸ੍ਰੀ ਚੰਦ ਦਾ ਜਨਮ ਹੋਇਆ ਤੇ ਸਾਧ ਸੰਗਤ ਜੀ ਵੇਖੋ, ਇਹ ਜਿਹੜੇ ਸਾਧ ਸੰਗਤ ਜੀਓ, ਆਪਣੇ ਵੀਰਾਂ ਦਾ ਕਰਨਾ ਇਸ ਧਰਤੀ ਦੇ ਥੱਲੇ ਇਕੱਠੇ ਹੋਏ ਨੇ। ਬਾਬਾ ਸ੍ਰੀ ਚੰਦ ਨੂੰ ਉੱਤੋਂ ਹੀ ਬਾਬਾ ਜੀ ਦੇ ਸਿਰ ਦੇ ਉੱਤੇ ਬਾਬਾ ਜੀ ਨੇ ਚਿਮਟਾ ਫੜ ਕੇ ਕੁੜੀਆਂ ਨੂੰ ਬਾਬਾ ਜੀ ਚਿਮਟੇ ਦੇ ਨਾਲ।
ਇਹ ਚੈਨਲ ਤੇ ਹੋਣਾ ਹੀ।
ਮਹਾਰਾਜ ਉਹਨਾਂ ਦਾ ਵਧੀਆ ਹੁਕਮ ਆ, ਗੁਰੂ ਗ੍ਰੰਥ ਸਾਹਿਬ ਕਰਕੇ ਲਵਾਈ ਹਾਜ਼ਰੀ ਆ। ਦੋਵੇਂ ਹੱਥ ਜੋੜ ਕੇ ਸੀਸ ਨਿਵਾ ਕੇ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਸੀਂ ਬਹੁਤ
ਬਾਬਾ ਜੀ, ਸਾਹਮਣੇ ਵੇਖੋ ਭਾਜੀ।
ਬਾਬਾ ਸ੍ਰੀ ਚੰਦ ਜੀ ਦਾ ਇਤਿਹਾਸ ਸਰਵਣ ਕਰ ਰਹੇ ਹੋ। ਮਹਾਰਾਜ ਸੱਚੇ ਪਾਤਸ਼ਾਹ ਦੇ ਬਾਅਦ ਦਾਤ ਬਖਸ਼ਿਸ਼ ਕਰੇ। ਇਸੇ ਤਰ੍ਹਾਂ ਹੀ ਭੈਣ ਨਾਨਕੀ ਨੇ ਵੀ ਅਰਦਾਸ ਕੀਤੀ ਤਾਂ ਆਪਣੀ ਭੈਣ ਦੇ ਨਾਲ ਇੰਨਾ ਪਿਆਰ ਸੀ ਕਿ ਭੈਣ ਦੇ ਕੋਲ ਕਰਕੇ ਭੈਣ ਦੇ ਡੰਡੇ ਨੇ ਖਿੱਚ ਲਈ। ਮਹਾਰਾਜ ਸੱਚੇ ਪਾਤਸ਼ਾਹ ਜੀ, ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ, ਪਿਓ ਨੇ ਭੁੱਲਾਂ ਗਲਤੀਆਂ ਮਾਫ ਕਰਿਓ, ਛੋਟਾ ਵੀਰ ਸਮਝ ਕੇ ਮਾਫ ਕਰਿਓ। ਆਓ ਵਾਲੇ ਜਥੇ ਨੂੰ ਜੀ ਆਇਆਂ। ਤੋਂ ਉਪਰੰਤ ਭਾਈ ਬਲਬੀਰ ਸਿੰਘ ਜੀ ਪਾਰਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਇਹ ਜੋ ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਸਪੁੱਤਰ, ਜਿਨ੍ਹਾਂ ਦਾ ਜਨਮ ਦਿਹਾੜਾ ਸਮੂਹ ਇਲਾਕਾ ਨਿਵਾਸੀ ਸੰਗਤਾਂ ਅਤੇ ਬਾਬਾ ਸੁਰਿੰਦਰ ਸਿੰਘ ਜੀ ਜੋ ਕਾਰ ਸੇਵਾ ਗੁਰਦੁਆਰਾ ਸਾਹਿਬ ਦੀ ਕਰਾ ਰਹੇ ਹਨ। ਅੱਜ ਬਾਬੇ ਸ਼੍ਰੀ ਚੰਦ ਜੀ ਦਾ ਜਨਮ ਦਿਹਾੜਾ ਸਮੂਹ ਇਲਾਕਾ ਨਿਵਾਸੀ ਸੰਗਤਾਂ ਵੱਲੋਂ ਤੇ ਕਾਰ ਸੇਵਾ ਜੋ ਕਰਾ ਰਹੇ ਬਾਬਾ ਸੁਰਿੰਦਰ ਸਿੰਘ ਗੁਰਦੁਆਰਾ ਸਾਹਿਬ ਦੀ ਬੜੀ ਧੂਮ ਧਾਮ ਦੇ ਨਾਲ ਨਗਰ ਨਿਵਾਸੀ ਜਨਮ ਦਿਹਾੜਾ ਮਨਾ ਰਹੇ ਹਨ। ਮਹਾਰਾਜ ਦੀ ਕਿਰਪਾ ਦੇ ਨਾਲ ਦੀਵਾਨ ਕੀਰਤਨ ਚੱਲ ਰਿਹਾ ਹੈ, ਸੰਗਤਾਂ ਲੰਗਰ ਛਕ ਰਹੀਆਂ ਹਨ। ਬਹੁਤ ਮਾਲਕ ਦੀ ਕਿਰਪਾ ਹੋ ਰਹੀ ਹੈ। ਇਸੇ ਤਰ੍ਹਾਂ ਸਾਲਾਨਾ ਮੇਲਾ, ਇਹ ਜੋ ਪਿੰਡ ਘਸੀਟਪੁਰ ਦੀਆਂ ਸੰਗਤਾਂ ਹਰ ਸਾਲ ਬੜੀ ਧੂਮ ਧਾਮ ਦੇ ਨਾਲ ਮੇਲਾ ਮਨਾਉਂਦੀਆਂ ਹਨ। ਬੜੀ ਮਾਲਕ ਦੀ ਕਿਰਪਾ ਹੈ, ਜਿਸ ਦੇ ਵਿੱਚ ਕਵੀਸ਼ਰੀ ਜਥੇ, ਢਾਡੀ ਜਥੇ, ਕੀਰਤਨੀ ਜਥੇ ਪਹੁੰਚੇ ਹਨ ਤੇ ਗੁਰੂ ਇਤਿਹਾਸ ਤੋਂ ਸੰਗਤਾਂ ਨੂੰ ਜਾਣੂ ਕਰਾ ਰਹੇ ਹਨ। ਸੱਤ ਖੰਡ ਪਾਠਾਂ ਦੀ ਲੜੀ ਜਿਸ ਦੇ ਅੱਜ ਭੋਗ ਪਏ ਹਨ ਤੇ ਸੰਗਤਾਂ ਬਹੁਤ ਹੁੰਮ ਹੁਮਾ ਕੇ ਇਲਾਕਾ ਨਿਵਾਸੀ ਸੰਗਤਾਂ ਨੇ ਯੋਗਦਾਨ ਪਾਇਆ ਹੈ। ਸੰਗਤਾਂ ਬੜੇ ਪੈਮਾਨੇ ਵਿੱਚ ਇਕੱਠੀਆਂ ਹੋਈਆਂ ਹਨ, ਇਕੱਤਰ ਹੋਈਆਂ ਹਨ, ਜੋ ਗੁਰੂ ਮਹਾਰਾਜ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਹਨ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ
ਨੌਜਵਾਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ? ਨੌਜਵਾਨ ਪੀੜ੍ਹੀ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਨੂੰ ਬਾਬਾ ਜੀ ਵੱਲੋਂ, ਬਾਬਾ ਸੁਰਿੰਦਰ ਸਿੰਘ ਜੀ ਵੱਲੋਂ ਇਹ ਬੇਨਤੀ ਹੈ ਕਿ ਨਸ਼ਿਆਂ ਨੂੰ ਛੱਡ ਕੇ ਤੇ ਗੁਰੂ ਮਹਾਰਾਜ ਦੇ ਘਰ ਦੀਆਂ ਸੇਵਾਵਾਂ ਨੂੰ ਸੰਭਾਲੋ, ਕਿਉਂਕਿ ਨੌਜਵਾਨਾਂ ਦੀ ਗੁਰੂ ਘਰ ਵਿੱਚ ਬੜੀ ਜ਼ਰੂਰਤ ਹੈ ਸੇਵਾ ਕਰਨ ਦੀ, ਨਾਮ ਜਪਣ ਦੀ। ਸੋ ਸੇਵਾ ਤੇ ਸਿਮਰਨ ਸਭ ਤੋਂ ਵੱਡੀ ਚੀਜ਼ ਹੈ, ਇਹੋ ਹੀ ਬੰਦੇ ਦੇ ਕੰਮ ਆਉਣੀ ਹੈ, ਕਿਉਂਕਿ ਮਾਨਸ ਜਨਮ ਦੁਰਲੱਭ ਹੈ, ਹੋਤ ਨਾ ਬਾਰੰਬਾਰ। ਜੋ ਬਲ ਫਨ ਪਾਕੇ ਭੋਇ ਗਿਰੇ, ਬਹੁਰ ਨਾ ਲਾਗੇ ਡਾਰ। ਸੋ ਸੰਤਾਂ ਦਾ ਸੰਗ, ਨਾਮ ਦਾ ਰੰਗ। ਸੰਤ ਸੇਵਾ ਕੋ ਦੋਏ ਭਲੇ, ਏਕ ਸੰਤ ਇਕ ਰਾਮ, ਰਾਮ ਜੋ ਦਾਤਾ ਮੁਕਤ ਕਾ, ਸੰਤ ਚ ਪਾਵੇ ਨਾਮ। ਸੋ ਸੰਗਤਾਂ ਦੀ ਸੰਗਤ ਕਰਕੇ ਤੇ ਆਪਣੇ ਜੀਵਨ ਨੂੰ ਸਫਲਿਆ ਬਣਾਓ ਤੇ ਇਸੇ ਤਰ੍ਹਾਂ ਮਹਾਂਪੁਰਸ਼ਾਂ ਦੇ, ਸੰਤਾਂ ਮਹਾਂਪੁਰਖਾਂ ਦੇ ਸੰਗਤ ਦਿਨ ਦਿਹਾੜੇ ਜਿਹੜੇ ਆ, ਇਹ ਮਨਾਉਂਦੀ ਰਵੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।